ਫਤਿਹ ਕਲਾਥ ਹਾਊਸ, ਕਮੇਟੀ ਘਰ ਚੌਂਕ ਫਿਲੌਰ ਵਾਲਿਆਂ ਵੱਲੋਂ ਸਿਆਲਾਂ ਵਾਲੇ ਮੋਟੇ ਸੂਟ ਸਟਾਲ ਤੇ ਫੈਂਸੀ ਸੂਟਾਂ ਲਾਤੀ ਸੇਲ। ਸਿਆਲਾਂ ਵਾਲਾ ਸਟਾਲ ਦੇ ਨਾਲ ਸੂਟ 350 ਰੁਪਏ ਦੇ ਵਿੱਚ, ਫੈਂਸੀ ਸੂਟ 1200 ਵਾਲਾ 800 ਵਿੱਚ, 2000 ਵਾਲਾ ਸੂਟ 1500 ਵਿੱਚ ਖਰੀਦੋ। ਲੱਗੀ ਹੋਈ ਸੇਲ ਦਾ ਲਾਭ ਉਠਾਓ ਜੀ। ਚੈਨਲ ਤੇ ਖਬਰਾਂ ਤੇ ਇਸ਼ਤਿਹਾਰ ਦੇ ਲਈ ਸੰਪਰਕ ਕਰੋ ਅਜੇ ਸਿੰਘ ਨਾਗੀ, ਮੁੱਖ ਸੰਪਾਦਕ, Doaba news 24 shan, 9501536999। ਤੁਹਾਡੀ ਹਰ ਸਮੱਸਿਆ ਪ੍ਰਸ਼ਾਸਨ ਅਧਿਕਾਰੀਆਂ ਕੋਲ ਪਹੁੰਚਾਈ ਜਾਵੇਗੀ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਦੁਆਬਾ ਨਿਊਜ਼ 24 shan ਲਈ ਫਿਲੌਰ ਕਮੇਟੀ ਘਰ ਚੌਂਕ ਤੋਂ ਵਿਸ਼ੇਸ਼ ਰਿਪੋਰਟ।
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗ।